ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਆਲੂ ਮੇਥਰੇ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਕਿ ਅਸੀਂ ਕਿਹੜੇ ਤਰੀਕੇ ਨਾਲ ਬਣਾਈਦੇ ਆ। ਵੈਸੇ ਤੇ ਮੈਂ ਇਹਦੀ ਇੱਕ ਵੀਡੀਓ ਸ਼ੇਅਰ ਕੀਤੀ ਹੋਈ ਆ, ਬਾਕੀ ਇੱਕ ਵਾਰ ਫਿਰ ਤੋਂ ਮੈਂ ਸ਼ੇਅਰ ਕਰਦੀ ਹਾਂ ਨਾ ਤੁਹਾਡੇ ਨਾਲ ਅਸੀਂ ਕਿਹੜੇ ਤਰੀਕੇ ਨਾਲ ਬਣਾਈਦੇ ਆ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ। ਤੇ ਆਓ ਸ਼ੁਰੂ ਕਰਦੇ ਅੱਜ ਦੀ ਨਵੀਂ ਵੀਡੀਓ। ਲਓ ਜੀ, ਇੱਧਰ ਆਪਣਾ ਪਤੀਲਾ ਗਰਮ ਹੋ ਚੁੱਕਿਆ ਵਾ ਤੇ ਹੁਣ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੱਕ ਉਡੀਕਦੇ ਹਾਂ, ਫਿਰ ਆਪਾਂ ਪਾਵਾਂਗੇ ਜੀਰਾ। ਹੋ ਚੁੱਕਿਆ ਗਰਮ, ਪਾਉਣ ਲੱਗੇ ਜੀਰਾ। ਜੀਰਾ ਪਾਉਂਦਿਆਂ ਨਾਲ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਹੁਣ ਆਪਾਂ ਪਾਵਾਂਗੇ ਅਦਰਕ। ਲਓ ਜੀ, ਹੁਣ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਥੋੜ੍ਹੇ ਜਿਹੇ ਮੇਥਰੇ, ਤਾਂ ਕਿ ਆਪਣਾ ਜਿਹੜਾ ਆਲੂ ਜਿਹੜੇ ਥੱਲੇ ਨਾ ਲੱਗਣ। ਵਿਚਾਲੇ ਆਲੂ ਪਾਵਾਂਗੇ। ਲਓ ਜੀ, ਇੱਕ ਵਾਰ ਦੇਵਾਂਗੇ ਹਿਲਾ। ਲਓ ਜੀ, ਇੱਧਰ ਆਪਣੇ ਮੇਥਰੇ ਜਿਹੜੇ ਹਨਾ ਤੁਸੀਂ ਵੇਖ ਸਕਦੇ ਹੋ ਕਿ ਥੱਲੇ ਬਹਿ ਗਏ ਆ। ਆਪਾਂ ਢੱਕਣ ਨਹੀਂ ਸੀ ਲਗਾਇਆ ਕਿਉਂਕਿ ਜੇ ਢੱਕਣ ਲਾਈਏ ਤੇ ਕੌੜੀ ਬਣ ਜਾਂਦੀ ਹੈ ਹਨਾ। ਤੇ ਇੱਧਰ ਆਪਣੇ ਮਸਾਲੇ, ਇਹ ਆਪਣਾ ਮੋਟਾ ਮਸਾਲਾ, ਮਿਰਚ, ਹਲਦੀ ਤੇ ਲੂਣ। ਤੇ ਜੇਕਰ ਤੁਹਾਨੂੰ ਨਹੀਂ ਪਸੰਦ ਤੇ ਤੁਸੀਂ ਜਿਹੜਾ ਮੋਟਾ ਮਸਾਲਾ ਵਾ ਇਹਨੂੰ ਥੋੜ੍ਹਾ ਜਿਹਾ ਨਾ ਵੀ ਪਾਓ ਤੇ ਕੋਈ ਚੱਕਰ ਨਹੀਂ। ਬਾਕੀ ਜੇ ਪਾਓਗੇ ਤੇ ਬਹੁਤ ਵਧੀਆ ਹੈ ਨਾ ਟੇਸਟ ਆਉਂਦਾ ਵਾ। ਅਤੇ ਜੇ ਚਾਹੋ ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਦਰਦਰਾ ਕਰਕੇ ਵੀ ਪਾ ਸਕਦੇ ਹੋ, ਅਤੇ ਮੈਂ ਥੋੜ੍ਹਾ ਜਿਹਾ ਪਾਉਣ ਲੱਗੀ ਹਾਂ। ਅਤੇ ਹੁਣ ਆਪਾਂ ਪਾਵਾਂਗੇ ਮਿਰਚਾਂ। ਇਹਦੇ ਵਿੱਚ ਜਿਹੜਾ ਲੂਣ ਮਿਰਚ ਥੋੜ੍ਹਾ ਕਰਾਰਾ ਹੀ ਚੱਲਦਾ ਹੁੰਦਾ ਵਾ, ਤਿੱਖਾ ਹੀ। ਅਤੇ ਹੁਣ ਆਪਾਂ ਪਾਉਣ ਲੱਗੇ ਹਾਂ ਮਿਰਚ। ਲੂਣ ਵੀ ਪਾ ਦਿੱਤਾ ਆਪਾਂ, ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਅਤੇ ਹੁਣ ਆਪਾਂ ਪਾਵਾਂਗੇ ਹਲਦੀ। ਲਓ ਜੀ, ਮਸਾਲੇ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਹਿਲਾ ਦਿੱਤਾ ਸੀ, ਇਹਨੂੰ ਮਿਕਸ ਕਰ ਦਿੱਤਾ ਸੀ। ਅਤੇ ਹੁਣ ਮੈਂ ਵੈਸੇ ਤਾਂ ਇੱਕ ਵਾਰ ਚੈੱਕ ਕਰ ਲਿਆ ਵਾ, ਆਲੂ ਆਪਣੇ ਪੱਕ ਚੁੱਕੇ ਆ। ਅਤੇ ਹੁਣ ਆਪਾਂ ਇਹਨੂੰ ਜਿਹੜਾ ਸੇਕ 'ਤੇ ਪਿਆ ਰਹਿਣ ਦੇਵਾਂਗੇ, ਤੁਸੀਂ ਵੇਖ ਸਕਦੇ ਹੋ ਨਾ। ਅਤੇ ਬਾਕੀ ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ, ਕਿਉਂਕਿ ਆਪਣੇ ਹੈ ਨਾ ਕੋਈ ਵੀ ਚੀਜ਼ ਸਬਜ਼ੀ ਜਿਹੜੀ ਹੁੰਦੀ ਹੈ, ਜਿਹੜੀ ਆਪਣੇ ਘਰ ਦੀ ਹੁੰਦੀ ਹੈ, ਉਹ ਬਹੁਤ ਜਲਦੀ ਬਣਦੀ ਆ। ਅਤੇ ਤੁਸੀਂ ਵੀ ਜ਼ਿਆਦਾਤਰ ਘਰ ਦੀਆਂ ਚੀਜ਼ਾਂ ਯੂਜ਼ ਕਰਿਆ ਕਰੋ, ਬਾਜ਼ਾਰ ਵਾਲੀਆਂ ਹੈ ਨਾ ਘੱਟ ਹੀ। ਸਬਜ਼ੀਆਂ ਆਪਣੇ ਜੋਗੀਆਂ ਖੁਦ ਉਗਾ ਲਈਆਂ। ਅਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।